ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਹੈ pind Dandian ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਕਾਂਗਰਸ ਦੇ ਉਮੀਦਵਾਰ ਯਾਮਿਨੀ ਗੋਮਰ ਜੀ ਵੱਖ-ਵੱਖ ਪਿੰਡਾਂ ਵਿੱਚ ਚੋਣਾਂ ਦਾ ਪ੍ਰਚਾਰ ਕਰਦੇ ਹੋਏ pind Dandian ਜ਼ਿਲ੍ਹਾ ਹੁਸ਼ਿਆਰਪੁਰ ਪਹੁੰਚੇ, ਜਿੱਥੇ ਸਮੂਹ ਨਗਰ ਨਿਵਾਸੀਆਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਯਾਮਿਨੀ ਗੋਮਰ ਜੀ ਨੇ ਸਮੂਹ ਨਗਰ ਨਿਵਾਸੀਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਮੈਂ ਜਨਤਾ ਨਾਲ ਕੀਤੇ ਹੋਏ ਹਰੇਕ ਵਾਅਦੇ ਪੂਰੇ ਕਰਾਂਗੀ ਅਤੇ ਹਰੇਕ ਨਗਰ ਦਾ ਵਿਕਾਸ ਅਤੇ ਦੇਸ਼ ਦੇ ਵਿਕਾਸ ਵਿੱਚ ਪੂਰਾ ਆਪਣਾ ਯੋਗਦਾਨ ਦੇਵਾਂਗੀ। ਇਸ ਤੋਂ ਬਾਅਦ ਯਾਮਿਨੀ ਗੋਮਰ ਜੀ ਨੇ ਡੇਰਾ ਸੰਤ ਹੀਰਾ ਦਾਸ ਜੀ ਮਹਾਰਾਜ ਨਾਂਗਿਆਂ ਦਾ ਡੇਰਾ ਸੱਚਖੰਡ ਡਾਂਡੀਆਂ ਵਿਖੇ ਨਤਮਸਤਕ ਹੋਏ ਅਤੇ ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਰਜਿਸਟਰਡ ਪੰਜਾਬ ਦੇ ਖਜ਼ਾਨਚੀ ਸੰਤ ਬਾਬਾ ਜਸਵਿੰਦਰ ਸਿੰਘ ਜੀ ਨੇ ਯਾਮਿਨੀ ਗੋਮਰ ਅਤੇ ਉਹਨਾਂ ਨਾਲ ਆਏ ਹੋਏ ਸਮੂਹ ਵਰਕਰਾਂ ਦਾ ਸਿਰੋਪਾਓ ਪਾ ਕੇ ਸਨਮਾਨ ਕੀਤਾ। ਆਓ ਅਸੀਂ ਦੇਖਦੇ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਸਾਰਿਆਂ ਨੂੰ ਮੇਰਾ ਪਤਾ ਲੱਗ ਗਿਆ, ਯਾਮਿਨੀ ਗੋਮਰ ਤੁਹਾਡੇ ਕੋਲ ਆਈ ਹਾਂ ਹੱਥ ਜੋੜ ਕੇ ਇੱਕ ਬੇਨਤੀ ਕਰਨ ਲਈ। ਉਹ ਬੇਨਤੀ ਇਹ ਹੈ ਕਿ ਅੱਜ ਸਾਡੇ ਦੇਸ਼ ਨੂੰ ਕਾਂਗਰਸ ਸਰਕਾਰ ਦੇ ਸੈਂਟਰ 'ਚ ਆਉਣ ਦੀ ਬਹੁਤ ਜ਼ਿਆਦਾ ਲੋੜ ਹੈ। ਸਾਡੇ ਬੱਚਿਆਂ ਨੂੰ ਨੌਕਰੀ ਮਿਲੇ, ਇਹਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਮਹਿੰਗਾਈ ਵੀ ਘੱਟ ਹੋਏ। ਚਾਹੁੰਦੇ ਹਾਂ ਕਿ ਨਹੀਂ? ਬਹੁਤ ਜ਼ਿਆਦਾ ਹੋਈ ਹੈ ਮਹਿੰਗਾਈ। ਤੇ ਅਸੀਂ ਜੇ ਚਾਹੁੰਦੇ ਹਾਂ ਕਿ ਸਾਡੇ ਅਧਿਕਾਰ ਇੱਦਾਂ ਹੀ ਬਣੇ ਰਹਿਣ, ਤਾਂ ਸਾਡੇ ਕੋਲ ਇੱਕੋ ਇੱਕ ਵਿਕਲਪ ਹੈ, ਸਿਰਫ ਕਾਂਗਰਸ ਪਾਰਟੀ, ਜੋ ਸਾਡੇ ਲਈ, ਸਾਡੇ ਅਧਿਕਾਰਾਂ ਲਈ ਲੜ ਸਕਦੀ ਹੈ, ਖੜੀ ਖੜੀ ਹੋ ਸਕਦੀ ਹੈ। ਠੀਕ ਹੈ ਜੀ? ਤਾਂ ਇਸ ਕਰਕੇ ਹੱਥ ਜੋੜ ਕੇ ਬੇਨਤੀ ਕਿ ਇੱਕ ਇੱਕ vote ਜੋ ਤੁਸੀਂ ਪਾਓਗੇ, ਉਹ ਸਿਰਫ ਔਰ ਸਿਰਫ ਕਾਂਗਰਸ ਦੇ ਨਾਮ ਹੀ ਪੈਣੀ ਚਾਹੀਦੀ ਆ, ਕਿਉਂਕਿ ਅਸੀਂ ਆਪਣੇ ਦੇਸ਼ ਨੂੰ ਬਚਾਉਣਾ ਹੈ, ਅਸੀਂ ਆਪਣੇ ਸੰਵਿਧਾਨ ਨੂੰ ਬਚਾਉਣ ਲਈ ਇੱਕ ਲੜਾਈ ਲੜ ਰਹੇ ਹਾਂ।
ਇੱਕ ਟ੍ਰੈਂਡ ਚੱਲ ਪਿਆ, ਕੋਈ ਵੀ ਨੇਤਾ ਥੋੜ੍ਹਾ ਸਾਲ ਇੱਕ ਪਾਰਟੀ 'ਚ ਰਹਿੰਦਾ, ਦੂਜੀ ਪਾਰਟੀ ਜਾ ਵੜਦੇ ਆ। ਜੇ ਮੰਨ ਲਓ ਤੁਹਾਨੂੰ ਕੋਈ ਆਫਰ ਮਿਲਦੀ ਆ ਗਾਹਾਂ ਵੀ ਸਾਡੀ ਪਾਰਟੀ 'ਚ ਆ, ਤਾਂ ਉਹਦੇ ਬਾਰੇ ਕੀ ਵਿਚਾਰ ਹੈ ਜੀ ਤੁਹਾਡੇ?
ਮੈਂ ਦਸ ਸਾਲ ਪਹਿਲੇ ਐਮਪੀ ਦੀ ਇਲੈਕਸ਼ਨ ਲੜੀ ਸੀ।
ਜੀ।
ਜਿਸ ਪਾਰਟੀ ਤੋਂ ਮੈਂ ਆਈ ਹਾਂ, ਉਸ ਪਾਰਟੀ ਦੀ ਮੈਂ ਨੈਸ਼ਨਲ ਐਗਜ਼ੀਕਿਊਟਿਵ ਸੀ, ਤਾਂ ਇਹਦੇ ਨਾਲ ਨਾਲ ਮੇਰੇ ਕੋਲ ਅੱਠ ਹੋਰ ਅਹੁਦੇ ਵੀ ਸੀ। ਮੈਂ ਉਹ ਸਾਰਾ ਕੁਝ ਛੱਡ ਕੇ ਕਾਂਗਰਸ ਪਾਰਟੀ 'ਚ ਆਈ। ਪਿਛਲੇ ਅੱਠ ਸਾਲ ਤੋਂ ਬਿਨਾਂ ਕੋਈ ਵੱਡਾ ਅਹੁਦਾ ਲਏ ਮੈਂ ਆਰਾਮ ਨਾਲ ਪਾਰਟੀ ਦੇ ਵੋਲੰਟੀਅਰ ਦੇ ਤੌਰ ਤੇ ਕੰਮ ਕਰ ਰਹੀ ਹਾਂ। ਆਫਰ ਮੈਨੂੰ ਉਸ ਟਾਈਮ ਬਹੁਤ ਜ਼ਿਆਦਾ ਆਏ। ਜੇ ਮੈਂ ਉਦੋਂ ਨਹੀਂ ਗਈ ਤਾਂ ਮੈਂ ਹੁਣ ਕਿਉਂ ਜਾਊਂਗੀ ਉਸ ਪਾਰਟੀ ਨੂੰ ਛੱਡ ਕੇ, ਜਿਸ ਪਾਰਟੀ ਨੇ ਮੈਨੂੰ ਇੱਕ ਵਰਕਰ ਦੀ ਕੁਰਸੀ ਤੋਂ ਉਠਾ ਕੇ ਐਮਪੀ ਲੜਨ ਦੀ ਇੰਨੀ ਵੱਡੀ ਹੁਸ਼ਿਆਰਪੁਰ ਦੀ ਜ਼ਿੰਮੇਵਾਰੀ ਦੇ ਦਿੱਤੀ। ਠੀਕ ਹੈ ਜੀ। हाथ बदलेगा हालात। मजा आ गया, एक बारी और। हाथ बदलेगा हालात। ਬਹੁਤ ਬਹੁਤ ਸ਼ੁਕਰੀਆ ਜੀ।
ਅੱਜ ਅਸੀਂ ਪਿੰਡ ਡਾਂਡੀਆਂ ਸੰਤ ਬਾਬਾ ਹੀਰਾ ਦਾਸ ਜੀ ਦੇ ਡੇਰੇ 'ਤੇ ਆਏ ਹਾਂ ਅਤੇ ਇੱਥੇ ਅਸੀਂ ਆਸ਼ੀਰਵਾਦ ਲੈਣ ਆਏ ਸੀ, ਨਤਮ ਨਤਮਸਤਕ ਹੋਣ ਆਏ ਸੀ ਕਿ ਸਾਡੀ ਜਿਸ ਜੋ ਇੱਛਾ ਅਸੀਂ ਦਿਲ 'ਚ ਲੈ ਕੇ ਆਏ ਹਾਂ, ਉਹ ਇੱਛਾ ਪੂਰੀ ਹੋਏ, ਤਾਂ ਸਾਨੂੰ ਪੂਰਨ ਯਕੀਨ ਹੈ ਕਿ ਉਹ ਇੱਛਾ ਜ਼ਰੂਰ ਪੂਰਨ ਹੋਏਗੀ। ਨਾਲ ਹੀ ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਆਪਣਾ ਆਸ਼ੀਰਵਾਦ ਬਖਸ਼ਿਆ।
ਪਿੰਡ ਡਾਂਡੀਆਂ ਸੰਤ ਬਾਬਾ ਹੀਰਾ ਸਿੰਘ ਮਹਾਰਾਜ ਜੀ ਦੇ ਤਪ ਸਥਾਨ ਤੇ ਪਹੁੰਚੇ ਹਾਂ ਤੇ ਮੈਡਮ ਜਾਮਨੀ ਜੀ, ਜੋ lok sabha ਦੇ ਹੁਸ਼ਿਆਰਪੁਰ ਤੋਂ ਉਮੀਦਵਾਰ ਹਨ, ਉਹਨਾਂ ਨੂੰ ਨਾਲ ਲੈ ਕੇ ਆਏ ਹਾਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ। ਬਾਬਾ ਜੀ ਨੇ ਸਾਨੂੰ ਆਸ਼ੀਰਵਾਦ ਦਿੱਤਾ, ਇੱਥੋਂ ਹਰ ਇੱਕ ਤਰ੍ਹਾਂ ਦੀਆਂ ਮਨ ਮਨੋਕਾਮਨਾ ਪੂਰੀਆਂ ਹੁੰਦੀਆਂ। ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਮੈਡਮ ਯਾਮਿਨੀ ਗੋਮਰ ਜੀ ਦੀ ਵੀ ਅਰਦਾਸ ਮਹਾਰਾਜ ਕਬੂਲ ਕਰੇ, ਇਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਵੇ। ਅਸੀਂ ਫੇਰ ਬਾਬਾ ਜੀ ਦੇ ਦਰਸ਼ਨ ਕਰਨ ਇੱਥੇ ਧੰਨਵਾਦ ਕਰਨ ਜ਼ਰੂਰ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।